ਜੋ ਹੈ ਖੁਸ਼ੀ ਕਦੋਂ ਆ ਰਿਹਾ, ਦੁੱਗਾਲ ਨੇ ਕਦੋਂ ਪੰਜਾਬ ਖੇਡਣਾ, ਸ਼ੀਲੂ ਕਦੋਂ ਆਊਗਾ, ਪਾਲੇ ਹੁਣੀ ਜਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਨਹੀਂ ਦੱਸਣੇ, ਅੱਜ ਤੁਹਾਨੂੰ ਦੱਸਣੀ ਆ ਅਪਡੇਟ ਮਿੱਤਰੋ ਵੀ ਕਦੋਂ ਆਉਣੇ ਆ ਪਲੇਅਰ। ਬਹੁਤ ਭਰਾ ਪੁੱਛਦੇ ਆ ਬਾਰ-ਬਾਰ ਬਈ ਜੋ ਹੈ ਖੁਸ਼ੀ ਕਦੋਂ ਆ ਰਿਹਾ, ਦੁੱਗਾਲ ਨੇ ਕਦੋਂ ਪੰਜਾਬ ਖੇਡਣਾ, ਸ਼ੀਲੂ ਕਦੋਂ ਆਊਗਾ, ਪਾਲੇ ਹੁਣੀ ਜਾਂ ਉਹਨਾਂ ਨੇ ਆਉਣਾ ਕਿ ਨਹੀਂ, ਤਾਂ ਉਹ ਚੀਜ਼ਾਂ ਬਹੁਤ ਪੁੱਛੀਆਂ ਜਾਂਦੀਆਂ ਬਈ ਕਦੋਂ ਪੰਜਾਬ 'ਚ ਪਲੇਅਰ ਪਰਤਣਗੇ। ਸੋ ਉਹਦੇ ਬਾਰੇ ਤੁਹਾਨੂੰ ਅਪਡੇਟ ਦਿੰਨੇ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਤੁਹਾਨੂੰ ਵੀ ਪਤਾ ਵੀ ਕੈਨੇਡਾ 'ਚ ਹਜੇ ਵੀ ਮੈਚ ਚੱਲ ਰਹੇ ਆ ਮਿੱਤਰੋ, ਟੂਰਨਾਮੈਂਟ ਹੋ ਰਿਹਾ, ਹਰ ਐਤਵਾਰੀ ਜੋ ਹੈ ਜਾਂ ਸ਼ਨੀਵਾਰ ਜੋ ਹੈ ਮੈਚ ਕਰਵਾਏ ਜਾਂਦੇ ਆ। ਸੋ ਜੋ ਹੈ ਲਾਸਟ ਪਲਾਂ ਤੇ ਆ ਮਿੱਤਰੋ ਕੈਨੇਡਾ ਦਾ ਸੀਜ਼ਨ, ਇੱਕ ਜਾਂ ਦੋ ਮੈਚ, ਯਾਨੀ ਕਿ ਇੱਕ 30 ਦਾ ਪਿਆ ਤੇ ਇੱਕ ਜੋ ਹੈ 7 ਸਤੰਬਰ ਦਾ ਟੂਰਨਾਮੈਂਟ ਆ, ਉਹ ਜੋ ਹੈ ਲਾਸਟ Kabaddi ਕੱਪ ਆਪਾਂ ਕਹੀਏ ਕੈਨੇਡਾ ਸੀਜ਼ਨ ਦਾ ਹੋਊਗਾ। ਤੇ ਇਦੋਂ ਬਾਅਦ ਜੋ ਹੈ ਪਲੇਅਰਾਂ ਨੇ ਪੰਜਾਬ ਹੀ ਆਉਣਾ। ਬਹੁਤ ਜ਼ਿਆਦਾ ਪਲੇਅਰ ਮਿੱਤਰੋ ਪੰਜਾਬ ਆਉਣਗੇ ਤੇ ਬਹੁਤੇ ਖਿਡਾਰੀਆਂ ਨੇ ਆਣਾ USA ਯਾਨੀ ਕਿ ਅਮਰੀਕਾ ਦੇ ਸੀਜ਼ਨ ਨੂੰ ਖੇਡਣ। ਸ਼ੀਲੂ ਦੀ ਗੱਲ ਕਰੀਏ, ਉਹ ਵੀ USA America 'ਚ ਖੇਡੂਗਾ ਮਿੱਤਰੋ, ਤੇ ਪਾਲੇ ਹੁਣਿਆਂ ਨੇ ਤਾਂ ਉੱਥੇ ਹੀ ਖੇਡਣਾ। ਦੁੱਗਾਂ ਵਾਲੇ ਖੁਸ਼ੀ ਨੇ ਵੀ ਮਿੱਤਰੋ USA ਯਾਨੀ ਕਿ ਅਮਰੀਕਾ 'ਚ ਕਮਾਲਾਂ ਕਰਨੀਆਂ, ਤੇ ਬੱਗਿਆਂ ਵਾਲੇ ਦੁੱਲੇ ਨੂੰ ਕੌਣ ਨਹੀਂ ਜਾਣਦਾ, ਉਹ ਵੀ ਜੋ ਹੈ ਅਮਰੀਕਾ 'ਚ ਹੀ ਖੇਡੂਗਾ। ਹਾਕਮ ਵਾਲੀਆ ਜੱਗੂ ਪੰਜਾਬ ਆਊਗਾ ਮਿੱਤਰੋ, ਜੋ ਹੈ ਫਰਿਆਦ ਵੀ ਜੋ ਹੈ ਉਹ ਵੀ ਅਮਰੀਕਾ ਹੀ ਜਾਊ ਵੈਸੇ ਤਾਂ। ਸ਼ਾਜੀ ਜੋ ਹੈ ਪੰਜਾਬ ਆਊਗਾ, ਬੁਰੀਆ ਸਰਸਰ ਨੇ ਪੰਜਾਬ ਆਉਣਾ, ਫੂਲੇ ਹੁਣੀ ਜੋ ਹੈ ਉਹ ਸ਼ਾਇਦ UK ਦੇ ਵਿੱਚ ਆ, ਯਾਨੀ ਕਿ ਇੰਗਲੈਂਡ 'ਚ, ਉਹ ਵੀ ਸ਼ਾਇਦ ਜਲਦੀ ਆ ਜੇ ਪੰਜਾਬ, ਜੋ MLK ਦੇ ਮੈਚ ਹੋਣਗੇ। ਸੋਨ ਚੱਕ ਸਾਬੂ ਹੁਣੀ, ਗੱਗੀ ਚੱਕ ਦੇਸ਼ ਰਾਜ ਵਾਲਾ ਪੰਜਾਬ 'ਚ ਹੀ ਆ। ਸੋ ਇਦਾਂ ਜੋ ਹੈ ਮੁੰਡੇ ਜਿਹੜੇ ਬਾਹਰ ਜੋ ਹੈ ਕੁਛ ਕੁ ਪਲੇਅਰ ਹੀ ਜੋ ਹੈ ਅਮਰੀਕਾ ਲਈ ਖੇਡਣਗੇ, ਬਾਕੀਆਂ ਨੇ ਪੰਜਾਬ 'ਚ ਹੀ ਧੁੰਮਾਂ ਪਾਉਣੀਆਂ। ਟਰੈਕਟਰ ਗੱਡੀਆਂ ਪੰਜਾਬ 'ਚ ਹੀ ਪਤਾ ਲੱਗਣੇ ਆ ਮਿੱਤਰੋ, ਕਿਉਂਕਿ ਸਤੰਬਰ 'ਚ ਬਹੁਤ ਵੱਡੇ ਵੱਡੇ ਇਨਾਮ ਰੱਖੇ ਹੋਏ ਆ। ਸੋ ਤਾਂ ਕਰਕੇ ਵੀ ਪੰਜਾਬ 'ਚ ਹੀ ਉਹਨਾਂ ਨੇ ਕਮਾਲਾਂ ਕਰਨੀਆਂ। ਟਰੈਕਟਰ ਗੱਡੀਆਂ ਵਾਲੇ ਮੇਲੇ ਸਤੰਬਰ 'ਚ, ਨਿਊ ਹਾਲੈਂਡ ਟਰੈਕਟਰ ਆ ਮਿੱਤਰੋ, ਲੰਡੀਆਂ ਜੀਪਾਂ। ਸੋ ਉਹਨਾਂ ਟੂਰਨਾਮੈਂਟਾਂ ਤੇ ਇਹਨਾਂ ਮੁੰਡਿਆਂ ਨੇ ਜੋ ਹੈ ਵੱਡੇ ਵੱਡੇ ਮੱਲ ਸ਼ਾਜੀ ਹੁਣਿਆਂ ਦੇ ਜੋ ਹੈ ਚਰਚੇ ਹੋਣਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਿਓ, ਇਹ ਤੁਹਾਡੇ ਤਾਈਂ ਜਾਣਕਾਰੀ ਸਾਂਝੀ ਕਰਨੀ ਸੀਗੀ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।